ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਸੀਂ ਜੁੜੇ ਹੋਏ ਹੋ ਆਪਣੇ ਚੈਨਲ ਦੇ ਨਾਲ। ਅੱਜ ਸਾਰੇ ਦਿਨ ਦਾ ਵਲੌਗ ਤੁਹਾਨੂੰ ਦਿਖਾਉਣੇ ਆਗੇ। ਸਵੇਰੇ ਸਵੇਰੇ ਸਾਡੀ ਇਸ ਕੰਮ ਤੋਂ ਸ਼ੁਰੂਆਤ ਹੁੰਦੀ ਹੈ ਆਪਣੀ, ਤੇ ਵੈਸੇ ਸ਼ੌਂਕ ਪੂਰਨਾ ਸੌਖਾ ਨਹੀਂ ਹੈਗਾ। ਤੇ ਆਜੋ ਦਿਖਾਉਣੇ ਆ ਸਾਰਾ ਵਲੌਗ, ਬਣੇ ਰਹੋ ਐਂਡ ਤੱਕ। ਬੋਲਿਆ ਕਰ।
ਜਾੜ ਦੁਖਦੀ ਹੈ ਬਈ ਮੇਰੀ।
ਜਾੜ ਦੁਖਦੀ ਹੈ, ਕੋਈ ਗੱਲ ਨਹੀਂ, ਆਪਾਂ ਦਵਾਈ ਲਿਆਵਾਂਗੇ ਤੇਰੇ ਕੋਲ, ਠੀਕ ਹੈ? ਪਰ ਜਿਹੜੀ ਗੱਲ ਹੈ, ਬੋਲਿਆ ਕਰ ਐਂ। ਜਦੋਂ ਮੈਂ ਕੋਈ ਗੱਲ ਪੁੱਛਾਂ ਨਾ, ਉਹ ਗੱਲ ਦਾ ਜਵਾਬ ਦਿਆ ਕਰ। ਅਗਲਾ ਕਹਿੰਦਾ ਪਤਾ ਨਹੀਂ ਕਿੰਨੀ ਕੁ ਕੁੱਟ ਕੇ ਕੈਮਰੇ ਤੇ ਖੜਾਈ ਹੋਊਗੀ ਵੀ ਇਹ ਤਾਂ ਚੁੱਪ ਕਰੀ ਤੁਰੀ ਫਿਰਦੀ ਰਹਿੰਦੀ ਹੈ, ਚੁੱਪ ਕਰੀ ਗੋਹਾ ਚੱਕਦੀ ਹੈ, ਚੁੱਪ ਕਰੀ ਕੱਖ ਪਾਉਂਦੀ ਹੈ।
ਐਂ ਕਿਵੇਂ ਕੁੱਟ ਦੇਗਾ?
ਕੁੱਟ ਤਾਂ ਦਊਂਗਾ। ਹੁਣ ਉਹੀ ਗੱਲ ਆ ਵੀ ਲੜਾਈ ਵਾਲੀ ਗੱਲ ਕਰਤੀ ਨਾ, ਮੈਂ ਤਾਂ ਹੁਣੀ ਗੁੱਸਾ ਪਾਰੇ ਨੂੰ ਪਾਰਾ ਵਧਾਏਗੀ। ਐਂ ਤੈਨੂੰ ਥੋੜਾ ਜਿਹਾ ਘੱਟ ਨੌਲੇਜ ਹੋਰ ਗੁੱਸਾ ਚੜਾਉਣ ਵਾਲੀ ਗੱਲ ਕਰਤੀ।
ਅੱਛਾ, ਦੂਆ ਬੰਦਾ ਹੀ ਨਹੀਂ ਹੈ।
ਦੂਆ ਬੰਦਾ ਤਾਂ ਹੈਗਾ, ਤੂੰ ਹੁਣ ਬੋਲੀ ਆ ਤਾਂ ਇਹੋ ਜਿਹਾ ਲਫ਼ਜ਼ ਬੋਲੀ ਆ ਮੂਹਰੋਂ। ਆ ਜਾ, ਚੱਲ। ਬਹੁਤ ਔਖੇ ਕੰਮ
ਆ ਮੁਰਗੇ ਜੇ ਉਦੋਂ ਯਾਰ ਭਣੋਈਆ ਲਾ ਲਏ ਤੈਂ।
ਓਏ ਭੈਣ ਦੇ ਖਾਸਮੋ, ਹਾਏ ਹਾਏ, ਇਹ ਕੀ ਕਰਦੇ ਹੋ?
ਇਹ ਜਵਾਕਾਂ ਦੇ ਪੈਰਾਂ ਨਾਲ ਲੱਗਦੀਆਂ ਨੇ ਬਿੱਠਾਂ ਇਹਨਾਂ ਦੀਆਂ।
ਕੱਲ ਨੂੰ ਤੂੰ ਕਹੇਂਗੀ ਗੋਹਾ ਪੈਰਾਂ ਨਾਲ ਲੱਗਦਾ, ਫੇਰ ਤਾਂ ਯਾਰ ਉਹੀ ਗੱਲ ਹੋ ਗਈ ਤੇਰੀ ਉਹੀ। ਕਰਤੀ ਨਾ ਫੁੱਦੂ ਗੱਲ, ਮਤਲਬ ਦਾ ਦੋ ਚਾਰ ਦਿਨ ਹੀ ਚੱਲੂ ਕੰਮ ਐ ਜਿਵੇਂ। ਕਿਉਂ ਮੈਨੂੰ ਗੁੱਸਾ ਚੜ੍ਹ ਹੀ ਜਾਣਾ।
ਦੋ ਨੂੰ ਤਾਂ ਕੁੱਤੇ ਲੈ ਗਏ, ਦੋ ਨੂੰ ਮੈਂ ਦਬਲ ਦਿੰਨੀ ਆ।
ਦਬਲ ਦੇ। ਤੂੰ ਕਿਹੜਾ ਅੰਡੇ ਦਿੰਦੇ ਨੇ ਇਹ? ਭੈਣ ਦੇ ਖਸਮ। ਖਾ ਬਥੇਰਾ। ਪਾਸੇ ਹਟ ਓ ਗਲੂਆ।
ਨਾਲੇ ਯਾਰ ਚੁੱਲ੍ਹੇ 'ਚ ਨਹੀਂ ਅੱਗ ਮੱਚਦੀ, ਸਿਲੰਡਰ ਮੁੱਕ ਗਿਆ, ਭਰਾ ਕੇ ਦੇ।
ਬੇਇੱਜ਼ਤੀ ਕਰਦੀ ਐ ਕੈਮਰੇ 'ਚ।
ਬੇਇੱਜ਼ਤੀ ਵਾਲੀ ਕੀ ਗੱਲ ਆ ਯਾਰ?
ਇਹ ਤੂੰ ਬਿਨਾਂ ਉਹਦੇ ਤੋਂ ਵੀ ਦੱਸ ਸਕਦੀ ਐ।
ਨਹੀਂ ਨਹੀਂ, ਕੋਈ ਬੇਇੱਜ਼ਤੀ ਨਹੀਂ ਜੀ, ਸੱਚੀ ਗੱਲ ਤਾਂ ਕਹੀ ਜਾਂਦੀ ਆ।
ਕੋਈ ਨਾ, ਵਾਰੀ ਤਾਂ ਮੇਰੀ ਆ ਜੂ।
ਰਲ ਗਈ ਸੰਨੀ, ਠੀਕ ਹੈ, ਚੱਲ ਚੱਕ ਗੋਹਾ ਤੇਰੀ ਮੈਂ ਐਂ ਤਾਂ ਐਂ ਤਾਂ ਫੌੜਾ ਚੱਲੇ, ਠੀਕ ਹੈ। ਆ ਥੱਲੇ ਪਤਾ ਨਹੀਂ ਕੀ ਘਾਹ ਫੂਸ ਪਾ ਰੱਖਿਆ।
ਜੇ ਇਹੀ ਫੋੜ ਤੇ ਚੱਲਣ ਲੱਗ ਗਿਆ।
ਚਲਾ ਲੈ ਮੋਬਾਈਲ, ਮੈਂ ਇੱਕ ਪਾਸੇ ਧਰ ਦੂੰ, ਫੇਰ ਇਹੀ ਫੈਸਲਾ ਹੋ ਜੂ। ਪਹਿਲਾਂ ਦੇਖ ਲੈ, ਕੱਲ੍ਹ ਵਾਲਾ ਟਾਈਮ ਹੋ ਗਿਆ ਨਾ, ਉਹੀ ਗੱਲ। ਲੱਗਦਾ ਨਹੀਂ ਵੀ ਬਾਹਲੇ ਦਿਨ ਪ੍ਰੋਗਰਾਮ ਚੱਲੂ ਇਹ। ਆ ਜਾ, ਕੀ ਮੰਗਦੀ ਆ ਤੂੰ? ਆ ਜਾ ਗੀਤ। ਭੈਣ ਨਾ ਬੂਰੀ ਵੱਡੀ ਲੱਗਦੀ ਆ ਉਹ ਇਹਨਾਂ ਨਾਲੋਂ। ਲੈ, ਸਮਾਈਲ ਦਿੰਦੀ ਐ। ਚੱਕ ਯਾਰ ਪਰੇ। ਤੜਕੀ ਤੜਕੀ ਆਹ ਕੰਮ ਤੋਂ ਹੁੰਦੀ ਐ ਸ਼ੁਰੂਆਤ। ਸ਼ੌਂਕ ਪਾਲਣੇ ਹੈ ਨਹੀਂਗੇ ਸੌਖੇ। ਤੇ ਆਇਓ, ਤੁਹਾਨੂੰ ਸਾਰੇ ਕੱਟ ਕੇ ਲਾ। ਸਵੇਰੇ ਸਵੇਰੇ ਮੱਛਰਦਾਨੀ ਕਰਕੇ ਇਕੱਠੀ, ਪਹਿਲਾਂ ਸਾਰੇ ਜਾਨਵਰਾਂ ਨੂੰ ਪਾਵਾਂਗੇ ਪੱਠੇ, ਕੱਖ, ਮੰਨ ਲਾ ਤੂੜੀ ਸੰਨੀ। ਤੇ ਆਹ ਖੜੀਆਂ ਨੇ ਦੋਏ, ਲੜੀਆਂ ਲੁੜੀਆਂ ਤਾਂ ਨਹੀਂ ਆਪ ਚ ਰਾਤ ਨੂੰ ਫਕਾਰੇ ਜੇ ਮਾਰੀ ਜਾਂਦੀਆਂ। ਹੈਂ? ਉਹ ਲਿਆਵਾਂਗੇ ਗਿੰਬਲ। ਗਿੰਬਲ 14,000 ਦੀ ਆਉਂਦੀ ਹੈ। ਆਪਣੇ ਗਵਾਂਢੀ ਕਹਿੰਦੇ ਹੱਥ ਹਿਲਦਾ ਹੋਊਗਾ ਕੈਮਰਾ, ਵੀਡੀਓ ਬਣਾਉਣ ਲੱਗਿਆ, ਗਿੰਬਲ ਲਿਆਓ। ਸਵੇਰੇ ਆਪਣਾ ਸਵੇਰੇ ਸਵੇਰੇ ਸੰਨੀ ਲਾਉਣ ਦੀ ਡਿਊਟੀ ਮੇਰੀ ਹੁੰਦੀ ਹੈ। ਨੇੜੇ ਕਰ ਫੋਨ ਨੂੰ, ਬੰਦੇ ਬੰਦੇ ਨਹੀਂ ਸਮਝਾ ਸਕਦਾ ਮੈਂ। ਅੱਧਾ ਦਿਮਾਗ ਤਾਂ ਫਿਰ ਤੂੰ ਹੀ ਲੈ ਲੇਂਗੀ। ਸਵੇਰੇ ਸਵੇਰੇ ਸੰਨੀ ਲਾਉਣ ਦੀ ਡਿਊਟੀ ਹੁੰਦੀ ਹੈ ਮੇਰੀ। ਘੋੜੀਆਂ, ਇਹਨਾਂ ਨੂੰ ਪੈਂਦਾ ਚੋਕਰ। ਮੰਨ ਲਾ ਵੀ ਕਿਸੇ ਸੱਜਰ ਸੂਈ ਮੱਝ ਨੂੰ ਵੀ ਨਹੀਂ ਪੈਂਦਾ, ਗਾਲਾਂ ਵੀ ਕੱਢੋਗੇ ਵੈਸੇ ਤੁਸੀਂ। ਇੰਨਾ ਦਾਣਾ ਜਿੰਨਾ ਇਹ ਇੱਕ ਦਿਨ 'ਚ ਇੱਕ ਖਾ ਜਾਂਦੀ ਹੈ। ਹੁਣ ਕਰਦੇ ਆਂ ਇਹਦੀ ਸਫਾਈ। ਚਲੋ ਪਹਿਲਾਂ ਚੱਲਦੇ ਆਂ ਮੈਸਾਂ ਵੱਲ। ਕੱਟ ਦੇ ਦੋ ਚਾਰ ਚੁਗਲੀਆਂ ਚਗਲੀਆਂ ਕਰ ਲਿਆ ਕਰ। ਉਹ ਵੱਧ ਦੇਖਦੇ ਆ ਲੋਕ। ਕਹੋਗੇ ਤਾਂ ਹੈਗੇ ਵੀ ਮੇਰੇ ਸਾਲੇ ਕੀ ਢੰਗ ਫੜੇ ਨੇ, ਦੇਖ ਕੀ ਲੱਛਣ ਕਰਦੇ ਨੇ। ਯਾਰ ਕੀ ਕਰੀਏ, ਹੋਰ ਕੋਈ ਕੰਮ ਨਹੀਂ ਹੈ। ਦੂਜੀ ਗੱਲ, ਤੁਸੀਂ ਕਹੋਗੇ ਵੀ ਦਿਹਾੜੀ ਤੇ ਵਗ ਜਾ ਕਰੋ, 500 ਰੁਪਇਆ ਦਊ ਅਗਲਾ। 500 ਚ ਨਾ ਤਾਂ ਕੁਛ ਜਵਾਕ ਪੜ੍ਹਨਾ, ਨਾ ਘਰ ਦਾ ਖਰਚਾ ਚੱਲੇ। ਇਸ ਲਈ ਗੱਲ ਦੀ ਮਾਫੀ ਚਾਹੁੰਦੇ ਹਾਂ। ਸਾਨੂੰ ਇਹ ਮੰਨ ਲਾ ਕਰਨਾ ਪਊਗਾ, ਇਹ ਵੀ ਇੱਕ ਬੇਸ਼ਰਮੀ ਵਾਲਾ ਕੰਮ ਹੀ ਹੈ। ਹਾਏ ਹਾਏ। ਉਧਰ ਓਏ, ਪਾਸੇ ਹਟੋ। ਉਹ ਤੁਹਾਡਾ ਭਲਾ ਹੋ। ਓਏ ਖਾਸਮਾ, ਸੜਕਾ ਮਾਰੇਗਾ। ਇਹਨਾਂ ਤੋਂ ਤਾਂ ਇੰਨਾ ਕੀ ਮਸਾਂ ਖਾਧਾ ਜਾਂਦਾ।
ਤੂੜੀ ਪਾ ਦੇ।
ਇਹਦੇ ਵਿੱਚ ਤੂੜੀ ਪਾ। ਇਹ ਵੀ ਛੱਡਣਗੇ ਬਈ। ਤੂੜੀ ਤੇ ਤੂੰ ਪਾ ਦੂਜੀ ਬੱਠਲ ਚ। ਚਲ। ਵਿਚਾਲੇ ਹੋ ਹੋ ਖੜਦੀਆਂ ਨੇ ਵੀ ਪਹਿਲਾਂ ਪੈ ਤਾਂ ਜਾਣ ਦੇ। ਹੇ, ਪੁੱਤ ਦੀ ਖਾਏਂਗੀ। ਲੇਟ ਹੋ ਗਏ ਦੋਸਤੋ, ਅੱਜ ਜਵਾਕ ਥੋੜਾ ਹਿੰਡ ਕਰਨ ਲੱਗਾ ਸਕੂਲ ਵੇਲੇ, ਉਹਨੇ ਲੇਟ ਕਰਵਾ। ਆ ਜਿਹੜੀ ਕੱਲ ਤੂੜੀ ਡਿੱਗੀ ਸੀ, ਆ ਮੁਰਗੀਆਂ ਜਿਹਾਂ ਦਾ ਸਿਆਪਾ ਬਹੁਤ ਹੈ। ਇੰਨੀ ਕੁ ਤੂੜੀ ਪਊ। ਓਹੋ। ਹੇ ਬੁੜੀਏ, ਵੜੂੰ ਕਿੱਥੋਂ ਦੀ? ਮੂਹਰੇ ਤਾਂ ਅੜੀ ਜਾਂਦੀ ਐ। ਪਰੇ ਹੋ। ਗਿੰਬਲ ਲਿਆਉਣੀ ਪਊਗੀ, ਗੱਲ ਪੱਕੀ ਐ। ਗਿੰਬਲ ਜੀ ਬਿਨਾ ਕੰਮ ਚੱਲਦਾ ਨਹੀਂ। ਖਾ ਲੈ। ਕੌਣ ਆਇਆ ਹੈ? ਕੌਣ ਆਇਆ? ਤੇਰਾ ਮੂੰਹ ਤਾਂ ਨਹੀਂ ਟੁੱਟਿਆ? ਮੂੰਹ ਤਾਂ ਬੋਲ ਕੇ।